ਦੋਸਤੋ, ਅੱਜ ਸਵੇਰ ਤੋਂ ਹੀ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਪਿੰਡ ਕੋਟ ਭੱਟੀਆ ਵਿਖੇ, ਜਿੱਥੇ ਕਿ ਬੀਤੀ ਰਾਤ ਦੋ ਸ਼ੱਕੀ ਹਥਿਆਰਬੰਦ ਵਿਅਕਤੀ ਦੇਖੇ ਗਏ, ਉਸ ਦੇ ਬਾਅਦ ਲਗਾਤਾਰ ਬੀਐਸਐਫ ਵੱਲੋਂ ਔਰ ਪਠਾਨਕੋਟ ਪੁਲਿਸ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੀਐਸਐਫ ਔਰ ਪੰਜਾਬ ਪੁਲਿਸ ਦੇ ਜਵਾਨ ਸਾਂਝੇ ਤੌਰ ਤੇ ਲਗਾਤਾਰ ਪੂਰੇ ਇਲਾਕੇ ਦੇ ਚੱਪੇ-ਚੱਪੇ ਨੂੰ ਛਾਣ ਰਹੇ ਆ, ਲੇਕਿਨ ਹੱਲੇ ਤੱਕ ਪੁਲਿਸ ਦੇ ਹੱਥ ਬਿਲਕੁਲ ਖਾਲੀ ਹਨ। ਕੋਈ ਵੀ ਪੁਲਿਸ ਨੂੰ ਹੱਲੇ ਤੱਕ ਕਾਮਯਾਬੀ ਨਹੀਂ ਮਿਲੀ। ਇੱਥੇ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਬਾਰਡਰ ਦੇ ਇਸ ਨਜ਼ਦੀਕੀ ਪਿੰਡ ਕੋਟ ਭੱਟੀਆ ਵਿਖੇ ਦੋ ਹਥਿਆਰਬੰਦ ਵਿਅਕਤੀ ਜਿਹੜੇ ਆ ਇੱਕ ਫਾਰਮ ਹਾਊਸ ਤੇ ਪਹੁੰਚਦੇ ਆ, ਜਿੱਥੇ ਉਹ ਉਸ ਫਾਰਮ ਹਾਊਸ ਤੇ ਕੰਮ ਕਰਨ ਵਾਲੇ ਲੋਕਾਂ ਕੋਲੋਂ ਖਾਣਾ ਖਾਂਦੇ ਆ। ਖਾ ਕੇ ਜ਼ਬਰਦਸਤੀ ਉਹਨਾਂ ਤੋਂ ਪਾਣੀ ਔਰ ਹੋਰ ਸਮਾਨ ਲੈ ਕੇ ਉਹਨਾਂ ਨੂੰ ਧਮਕੀ ਦੇ ਕੇ ਜਾਂਦੇ ਆ ਕਿ ਜੇਕਰ ਕਿਸੇ ਨੇ ਉਹਨਾਂ ਦੀ ਗੱਲ ਕੀਤੀ ਤਾਂ ਉਹ ਅੰਜਾਮ ਭੁਗਤਣ ਲਈ ਤਿਆਰ ਰਹਿਣਗੇ। ਕੁਝ ਸਮੇਂ ਬਾਅਦ ਜਦੋਂ ਇਹ ਸ਼ੱਕੀ ਵਿਅਕਤੀ ਉਸ ਫਾਰਮ ਹਾਊਸ ਤੋਂ ਚਲੇ ਜਾਂਦੇ ਹਨ ਤਾਂ ਫਾਰਮ ਹਾਊਸ ਦੇ ਵਿੱਚ ਕੰਮ ਕਰਨ ਵਾਲੇ ਲੋਕ ਆਪਣੇ ਮਾਲਕ ਨੂੰ ਇਹ ਜਾਣਕਾਰੀ ਦਿੰਦੇ ਆ ਔਰ ਮਾਲਕ ਦੁਆਰਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ। ਸੋ ਲਗਾਤਾਰ ਪੁਲਿਸ ਵੱਲੋਂ ਇਸ ਇਲਾਕੇ ਭਰ ਦੇ ਵਿੱਚ ਸਰਚ ਆਪਰੇਸ਼ਨ ਜਾਰੀ ਆ। ਆਓ ਤੁਹਾਨੂੰ ਦੱਸਦੇ ਹਾਂ ਇਸ ਮੌਕੇ ਤੇ ਪਠਾਨਕੋਟ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਕੀ ਕਿਹਾ।
Movement of uh, two armed uh, uh, suspects, ਤਾਂ ਉਹਦੇ ਵਿੱਚ ਫਿਰ ਉਸ ਇਨਪੁਟ, ਉਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਉਹਦੇ ਵਿੱਚ we coordinated with B S F and army, and ਇਹਦੇ ਵਿੱਚ ਜਿਹੜੇ ਟੂ ਆਰਮਡ ਸਸਪੈਕਟ ਸੀਗੇ, ਉਹਨਾਂ ਦੀ movement, it was towards J and K, and at the same time ਜਿਹੜਾ J and K police, Kathua police, they were informed, and ਉਸ ਤੋਂ ਬਾਅਦ in a joint coordination with the sister law enforcement agencies, combing operation has been started in the area, ਤਾਂ ਉਹ ਅਸੀਂ ਚੈੱਕ ਕਰ ਰਹੇ ਨੇ। ਅਦਰਵਾਈਜ਼ ਮਤਲਬ things are peaceful and rumours mongering ਅਸੀਂ ਨਹੀਂ ਕਰਨੀ ਹੈ, ਤਾਂ we are looking into it.
Sir, ਕੋਈ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲ?
ਉਹਦੇ ਵਿੱਚ ਕੁਝ ਕੁਝ ਜਿਹੜੇ ਬੇਸਿਕ ਡਿਟੇਲਸ ਅਸੀਂ ਉਹਨਾਂ ਕੋਲੋਂ ਪ੍ਰੋਕਿਉਰ ਕੀਤੀ ਹੈਗੀ ਹੈ, ਤਾਂ these are operational details, ਤੋਂ ਹਜੇ ਅਸੀਂ ਸ਼ੇਅਰ ਨਹੀਂ ਕਰ ਸਕਦੇ, but everybody is working in coordination and ਇਹਨੂੰ ਆਪਾਂ ਅ, ਕਰ ਰਹੇ ਨੇ ਪ੍ਰੋਪਰਲੀ। Thank you.
ਨਿਸ਼ਾਨ ਵਗੈਰਾ? Thank you, thank you, thank you.